Tiny Punjab ਵਿੱਚ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਪੁਰਾਣੇ ਪੰਜਾਬ ਦੀਆਂ ਯਾਦਾਂ, ਗੀਤ ਤੇ ਕਹਾਣੀਆਂ ਜਿਉਂਦੀਆਂ ਮਿਲਣਗੀਆਂ। ਸੋ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ ਪਿਛਲੇ ਜ਼ਮਾਨੇ ਦੀ। ਭਲੇ ਸਮਿਆਂ ਦੀ ਗੱਲ ਸੀ ਜਦੋਂ ਖੇਤਾਂ ਵਿੱਚ ਟਰੈਕਟਰ ਨਹੀਂ ਹੁੰਦੇ ਸਨ। ਪਿੰਡਾਂ ਦੇ ਲੋਕ ਖੇਤੀ ਬਲਦਾਂ ਦੀ ਜੋਤ ਨਾਲ ਕਰਦੇ ਸਨ। ਹਰ ਕਿਸਾਨ ਕੋਲ ਆਪਣਾ ਪਿਆਰਾ ਬਲਦਾਂ ਦਾ ਜੋੜਾ ਹੁੰਦਾ, ਜੋ ਕਿ ਉਸ ਨੇ ਆਪਣੇ ਪੁੱਤਾਂ ਵਾਂਗ ਰੱਖਿਆ ਹੁੰਦਾ ਸੀ ਅਤੇ ਉਹਨਾਂ ਨੂੰ ਵਧੀਆ ਖਾਣਾ, ਦਾਣਾ ਅਤੇ ਦੇਸੀ ਘਿਓ ਦੇ ਪੇੜੇ ਵੀ ਖਵਾਉਂਦੇ। ਇੱਕ ਪਿੰਡ ਵਿੱਚ ਕਿਸ਼ਨ ਨਾਮ ਦਾ ਕਿਸਾਨ ਰਹਿੰਦਾ ਸੀ। ਉਸ ਕੋਲ ਇੱਕ ਜੋੜਾ ਬਲਦਾਂ ਦਾ ਸੀ, ਦੁੱਲਾ ਅਤੇ ਬੱਗਾ। ਕਿਸ਼ਨ ਹਰ ਸਵੇਰੇ ਤੜਕੇ ਉੱਠ ਕੇ ਬਲਦਾਂ ਨੂੰ ਨੁਹਾ ਧੁਆ ਕੇ, ਦਾਣਾ ਪਾਣੀ ਖਵਾ ਕੇ ਫਿਰ ਖੇਤਾਂ ਵੱਲ ਨੂੰ ਹਲ ਜੂਲਾ ਜੋੜ ਕੇ ਖੇਤਾਂ ਲਈ ਨਿਕਲ ਪੈਂਦਾ। ਜਦੋਂ ਖੇਤਾਂ ਨੂੰ ਵਾਹੁੰਦਾ ਤਾਂ ਮਿੱਟੀ ਦੀ ਸੁਗੰਧ ਸਾਰੇ ਪਿੰਡ ਵਿੱਚ ਫੈਲ ਜਾਂਦੀ। ਜ਼ਮੀਨ ਵਾਹੁੰਦੇ ਹੋਏ ਜ਼ਮੀਨ ਵਿੱਚੋਂ ਨਿਕਲੇ ਕੀੜੇ ਮਕੌੜੇ ਖਾਣ ਲਈ ਬਗਲੇ ਗਟਾਰਾਂ ਆ ਜਾਂਦੇ ਤਾਂ ਉਹਨਾਂ ਦਾ ਚਹਿਕਣਾ ਹੋਰ ਵੀ ਖੁਸ਼ਗਵਾਰ ਬਣਾ ਦਿੰਦਾ। ਬਲਦ ਹੌਲੀ-ਹੌਲੀ ਚੱਲਦੇ ਅਤੇ ਕਿਸ਼ਨ ਉਹਨਾਂ ਨੂੰ ਪਿਆਰ ਨਾਲ ਆਵਾਜ਼ ਮਾਰਦਾ, "ਓਏ ਦੁੱਲਿਆ, ਓਏ ਬੱਗਿਆ, ਹੌਲੀ-ਹੌਲੀ ਰੱਬ ਦਾ ਨਾਮ ਲੈ ਕੇ ਚੱਲੋ।" ਕਿਸ਼ਨ ਅਤੇ ਹੋਰ ਕਿਸਾਨਾਂ ਦੀ ਜ਼ਿੰਦਗੀ ਬਹੁਤ ਸਾਦੀ ਸੀ। ਸਵੇਰੇ ਤੜਕੇ ਕੰਮ, ਦੁਪਹਿਰ ਨੂੰ ਬਲਦਾਂ ਨੂੰ ਬੋਹੜ ਦੀ ਛਾਂ ਹੇਠ ਆਰਾਮ ਅਤੇ ਘਰ ਆ ਕੇ ਦਾਲ ਰੋਟੀ ਖਾਣਾ। ਸ਼ਾਮ ਨੂੰ ਸੱਥ ਵਿੱਚ ਬੈਠ ਕੇ ਹੱਸਣ ਖੇਡਣ ਦੀਆਂ ਗੱਲਾਂ ਕਰਨੀਆਂ। ਕੋਈ ਫਜ਼ੂਲ ਖਰਚੀ ਨਹੀਂ ਸੀ, ਨਾ ਹੀ ਕਿਸੇ ਉੱਪਰ ਕੋਈ ਕਰਜ਼ਾ ਸੀ। ਪਿੰਡ ਦੇ ਲੋਕ ਇੱਕ ਦੂਸਰੇ ਦੀ ਮਦਦ ਅਤੇ ਆਪਸੀ ਭਾਈਚਾਰਕ ਸਾਂਝ ਬਹੁਤ ਸੀ। ਜੋ ਕਿਸੇ ਦਾ ਕੋਈ ਬਲਦ ਬਿਮਾਰ ਹੋ ਜਾਂਦਾ ਤਾਂ ਸਾਰੇ ਪਿੰਡ ਦੇ ਲੋਕ ਆਪਣੇ ਬਲਦਾਂ ਨਾਲ ਉਸ ਦਾ ਖੇਤ ਵਾਹੁਣ ਚਲੇ ਜਾਂਦੇ। ਇੱਕ ਸਾਲ ਪਿੰਡ ਵਿੱਚ ਮੀਂਹ ਨਾ ਪੈਣ ਕਾਰਨ ਸੋਕਾ ਪੈ ਗਿਆ। ਪਾਣੀ ਦੀ ਘਾਟ ਹੋ ਗਈ ਅਤੇ ਕਈਆਂ ਕਿਸਾਨਾਂ ਨੂੰ ਆਪਣੇ ਬਲਦ ਵੇਚਣੇ ਪਏ। ਪਰ ਕਿਸ਼ਨ ਨੇ ਕਿਹਾ ਕਿ ਇਹ ਮੇਰੇ ਪੁੱਤਾਂ ਵਰਗੇ ਹਨ, ਮੈਂ ਅੱਧੀ ਰੋਟੀ ਖਾ ਲਵਾਂਗਾ, ਪਰ ਇਹਨਾਂ ਨੂੰ ਨਹੀਂ ਵੇਚਾਂਗਾ। ਉਸ ਨੇ ਆਪਣੇ ਬਲਦਾਂ ਲਈ ਖਾਸ ਤੌਰ ਤੇ ਚਾਰਾ ਬਚਾਇਆ। ਰੱਬ ਨੇ ਵੀ ਉਸ ਦੀ ਮਿਹਨਤ ਨੂੰ ਫਲ ਲਾਇਆ। ਅਗਲੇ ਸਾਲ ਵਧੀਆ ਮੀਂਹ ਪਿਆ ਅਤੇ ਫਸਲ ਬਹੁਤ ਹੋਈ। ਪਿੰਡ ਦੇ ਲੋਕ ਕਹਿੰਦੇ ਸਨ, ਜਿਹੜਾ ਆਪਣੇ ਬਲਦਾਂ ਨਾਲ ਪਿਆਰ ਕਰਦਾ ਹੈ, ਰੱਬ ਉਸ ਦੇ ਖੇਤਾਂ ਵਿੱਚ ਬਰਕਤ ਪਾਉਂਦਾ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪੁਰਾਣੇ ਜ਼ਮਾਨੇ ਵਿੱਚ ਖੇਤੀ ਸਿਰਫ ਰੁਜ਼ਗਾਰ ਨਹੀਂ ਸੀ, ਇਹ ਇੱਕ ਰਿਸ਼ਤਾ ਅਤੇ ਮਿਹਨਤ ਦੀ ਇੱਜ਼ਤ ਸੀ। ਬਲਦ ਕਿਸਾਨਾਂ ਦੇ ਸਾਥੀ ਸਨ, ਮਜ਼ਦੂਰ ਨਹੀਂ।
ਲੋਕ ਘੱਟ ਸਹੂਲਤਾਂ ਵਿੱਚ ਵੀ ਖੁਸ਼ ਸਨ, ਕਿਉਂਕਿ ਮਿਹਨਤ, ਸਾਦਗੀ ਅਤੇ ਭਾਈਚਾਰਕ ਸਾਂਝ ਹੀ ਉਹਨਾਂ ਦੀ ਦੌਲਤ ਸੀ। ਸੋ ਇਹ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਹੌਸਲੇ ਨੂੰ ਵਧਾਉਣਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜਲਦੀ ਤੁਹਾਨੂੰ ਇੱਕ ਨਵੀਂ ਕਹਾਣੀ ਲੈ ਕੇ। ਧੰਨਵਾਦ ਪਿਆਰੇ ਦੋਸਤੋ।